ਸਨੌਰ ਰੋਡ ਤੇ ਹੋਏ ਬੱਸ ਹਾਦਸੇ ਵਿੱਚ ਜ਼ਖਮੀਆਂ ਦੀ ਸਾਰ ਲੈਣ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਜੀਤ ਸਿੰਘ ਨੇ ਰਾਜਿੰਦਰਾ ਹਸਪਤਾਲ ਦਾ ਕੀਤਾ ਦੌਰਾ। ਸਾਰੇ ਮਰੀਜ਼ਾਂ ਦਾ ਮੁਫਤ ਇਲਾਜ ਹੋਵੇਗਾ, ਡਾਕਟਰ ਬਲਜੀਤ ਸਿੰਘ ਨੇ ਕੀਤਾ ਐਲਾਨ। ਡਾਕਟਰ ਬਲਜੀਤ ਸਿੰਘ ਨੇ ਦਾਅਵਾ ਕੀਤਾ ਕਿ ਸੜਕ ਸੁਰੱਖਿਆ ਫੋਰਸ ਵੱਲੋਂ ਸਮੇਂ ਸਿਰ ਪੁੱਜ ਕੇ ਮਰੀਜ਼ਾਂ ਨੂੰ ਸਹਾਇਤਾ ਦਿੱਤੀ ਜਾਵੇਗੀ ਅਤੇ ਮਰੀਜ਼ਾਂ ਨੂੰ ਹਸਪਤਾਲ ਪਹੁੰਚਾਇਆ। ਉਹਨਾਂ ਕਿਹਾ ਕਿ ਫਰਿਸ਼ਤੇ ਸਕੀਮ ਬਹੁਤ ਚੰਗੇ ਨਤੀਜੇ ਨਿਕਲ ਰਹੇ ਹਨ। ਪਟਿਆਲਾ ਦੇ ਇੱਕ ਸਟੋਰ ਤੋਂ ਕਥਿਤ ਤੌਰ ਤੇ ਖਰੀਦੀ ਗਈ ਚਾਕਲੇਟ ਖਾਣ ਨਾਲ ਬਿਮਾਰ ਬੱਚੀ ਬਾਰੇ ਉਹਨਾਂ ਕਿਹਾ ਕਿ ਇਸ ਦੀ ਜਾਂਚ ਕਾਰਵਾਈ ਕੀਤੀ ਜਾਵੇਗੀ।
ਕਰੀਏ ਡਾਕਟਰ ਸਾਹਿਬ, ਅੱਜ ਜਿਹੜਾ ਸਵੇਰੇ ਐਕਸੀਡੈਂਟ ਹੋਇਆ ਹੈਗਾ, ਤੁਸੀਂ ਪਤਾ ਲੈਣ ਆਏ ਹੋ, ਕਿਵੇਂ ਮਰੀਜ਼ ਕਿਵੇਂ ਨੇ ਹਾਲਾਤ ਜੀ?
ਮੈਨੂੰ ਨਾ ਖਬਰ ਮਿਲੀ ਸੀ ਕਿ ਸਨੌਰ ਰੋਡ ਦੇ ਉੱਤੇ ਇੱਕ ਬੱਸ ਦੇ ਵਿੱਚ ਔਰ ਟੈਂਕਰ ਦੇ ਵਿੱਚ ਭਿਆਨਕ ਟੱਕਰ ਹੋਈ ਹੈ ਔਰ ਬਹੁਤ ਸਾਰੇ ਲੋਕ ਜ਼ਖਮੀ ਹੋਏ ਆ। ਔਰ ਮੈਂ ਉਸ ਵੇਲੇ ਮੈਂ ਸਾਰੀ ਇਨਫੋਰਮੇਸ਼ਨ ਗੈਦਰ ਕੀਤੀ ਜੀ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਔਰ ਸਾਰਿਆਂ ਦੇ ਨਾਲ। ਅਤੇ ਜਿਹੜੀ ਆਪਣੇ ਸਾਡਾ ਨਵਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਜਿਹੜਾ ਕੀਤਾ ਸੀਗਾ ਨਾ ਜੀ, ਦੇਖੋ ਤੁਹਾਡੇ ਸਾਹਮਣੇ ਆ ਜੀ, ਉਹ ਇਮੀਡੀਏਟਲੀ 16 ਪੇਸ਼ੈਂਟਸ, ਮਤਲਬ ਬਹੁਤ ਜ਼ਿਆਦਾ ਮਤਲਬ ਭਿਆਨਕ ਐਕਸੀਡੈਂਟ ਸੀਗਾ, 16 ਮਰੀਜ਼ ਉਹਨਾਂ ਨੇ ਰਾਜਿੰਦਰਾ ਹਸਪਤਾਲ 'ਚ ਲਿਆਂਦੇ ਅਤੇ ਉਹ ਸਾਰੇ ਇੱਥੇ ਦਾਖਲ ਹੈ ਜੀ। ਉਹਨਾਂ 'ਚੋਂ ਕੁਛ ਪੇਸ਼ੈਂਟ ਸੀਰੀਅਸ ਸੀਗੇ ਜਿਹਨਾਂ ਦਾ ਮਤਲਬ CT ਹੋ ਗਿਆ ਹੈਗਾ, ਉਹਨਾਂ ਨੂੰ ਬਲੱਡ ਲੋਸ ਵੀ ਸੀਗਾ। ਅਤੇ ਜੇ ਮਤਲਬ ਉਹਦੇ ਜਿਹੜੀ ਸੜਕ ਸੁਰੱਖਿਆ ਫੋਰਸ ਕਰਕੇ ਇਮੀਡੀਏਟ ਐਂਬੂਲੈਂਸ ਆ ਗਈ ਔਰ ਇਮੀਡੀਏਟ ਉਹਨਾਂ ਨੂੰ ਮੈਡੀਕਲ ਏਡ ਮਿਲ ਗਈ, ਜਿਹੜੀ ਸਾਡੀ ਫਰਿਸ਼ਤੇ ਸਕੀਮ ਵੀ ਆ, ਉਹਦੇ ਕਰਕੇ 16 ਬੰਦਿਆਂ ਨੂੰ ਮੈਡੀਕਲ ਏਡ ਮਿਲੀ, ਬਟ 2-3 ਬੰਦਿਆਂ ਦੀ ਜਾਨ ਵੀ ਬਚੀ ਆ ਜਿਹਨਾਂ ਦਾ ਬਲੱਡ ਲੋਸ ਜ਼ਿਆਦਾ ਸੀ ਜਾਂ ਹੈਡ ਇੰਜਰੀ ਸੀ। ਉਹਨਾਂ ਨੂੰ ਸਾਰੇ ਜਿਹੜੇ ਸਾਰੇ ਸਪੈਸ਼ਲਿਸਟ ਹੈ, ਇਨਕਲੂਡਿੰਗ ਜਿਹੜੇ ਬ੍ਰੇਨ ਦੇ ਜਿਹੜੇ ਨਿਊਰੋ ਸਰਜਨ ਆ, ਉਹਨਾਂ ਦੀ ਮੋਨੀਟਰਿੰਗ ਕਰ ਰਹੇ ਆ। ਸੋ ਇਹਦਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮਨਸ਼ਾ ਸੀ ਜਾਂ ਸਕੀਮ ਦੀ ਜਿਹੜੀ ਸਾਡੇ ਜੋ ਸਾਡਾ ਸਕੀਮ ਦਾ ਮੰਤਵ ਸੀਗਾ ਫਰਿਸ਼ਤੇ ਸਕੀਮ ਦਾ, ਸੜਕ ਸੁਰੱਖਿਆ ਫੋਰਸ ਦਾ, ਉਹਨੂੰ ਲੋਕਾਂ ਨੂੰ ਫਾਇਦਾ ਵੀ ਹੋ ਰਿਹਾ ਔਰ ਜਾਨਾਂ ਵੀ ਬਚ ਰਹੀਆਂ।
ਸਰ, ਇਲਾਜ ਦੀ ਗੱਲ ਕੀਤੀ ਜਾਵੇ ਕਿ ਹੁਣ ਸਾਰੇ ਜਿਹੜੇ ਯਾਤਰੀ ਸੀਗੇ ਉਹਨਾਂ ਦਾ ਇਲਾਜ ਫ੍ਰੀ ਕੀਤਾ ਜਾ ਰਿਹਾ ਉਰੇ ਕੁਛ?
ਬਿਲਕੁਲ ਬਿਲਕੁਲ ਫ੍ਰੀ ਆ ਜੀ। ਮੈਂ ਅੰਦਰ ਜਾ ਕੇ ਆਇਆ ਅਤੇ ਤੁਹਾਨੂੰ ਅਸੀਂ ਉਹਦੀ ਫੁਟੇਜ ਵੀ ਦੇ ਦਾਂਗੇ। ਮੈਂ ਸਾਰਿਆਂ ਦੇ ਅਟੈਂਡੈਂਟ ਨਾਲ ਗੱਲ ਕੀਤੀ ਆ, ਸਾਰਿਆਂ ਨੇ ਕਿਹਾ ਜੀ ਸਾਨੂੰ ਲੈ ਕੇ ਵੀ ਆਪਣੇ ਆਪ ਆਏ ਆ, ਤੁਰੰਤ ਲੈ ਕੇ ਆਏ ਆ ਸੜਕ ਸੁਰੱਖਿਆ ਫੋਰਸ ਵਾਲੇ, ਐਂਬੂਲੈਂਸ ਵਾਲੇ। ਔਰ ਅੱਗੇ ਜਿਹੜਾ ਰਾਜਿੰਦਰਾ ਹਸਪਤਾਲ ਹੈ, ਇਹਨਾਂ ਦੇ ਸਟਾਫ ਨੇ ਬਹੁਤ ਅੱਛੀ ਤਰ੍ਹਾਂ ਸਾਨੂੰ ਅਟੈਂਡ ਕੀਤਾ, ਕਿਸੇ ਦਾ ਕੋਈ ਇੱਕ ਨਿੱਕਾ ਪੈਸਾ ਖਰਚ ਨਹੀਂ ਹੋਇਆ ਔਰ CT scan ਤੱਕ ਸਾਰਾ ਕੁਛ ਜਿਹੜਾ ਹੈਗਾ A to Z ਸਾਰਾ ਫ੍ਰੀ ਹੈ ਜੀ।
ਸਰ, ਇੱਕ ਕਾਰਨ ਜਿਹੜਾ ਸਾਹਮਣੇ ਆ ਰਿਹਾ, ਉਹ ਕਹਿੰਦੇ ਜਿਹੜੇ PRTC ਦੇ ਕੰਡਕਟਰ ਵਰਕਰ ਨੇ ਉਹਨਾਂ ਦੀ ਡਿਊਟੀ ਬਹੁਤ ਜ਼ਿਆਦਾ ਜਿਹੜੀ ਟਾਈਮ ਵਧਾਇਆ ਗਿਆ ਤਾਂ ਕਿ ਉਹਨਾਂ ਨੂੰ ਨੀਂਦ ਵੀ ਪੂਰੀ ਨਹੀਂ ਹੁੰਦੀ, ਜਿਸ ਕਰਕੇ ਅੱਜ ਦਾ ਹਾਦਸਾ ਵਾਪਰਿਆ ਕਿ ਜਿਹੜਾ ਡਰਾਈਵਰ ਸੀ ਉਹਦੀ ਅੱਖ ਲੱਗ ਗਈ ਸੀ, ਕੋਈ ਇਸ ਤਰ੍ਹਾਂ ਦਾ ਕੋਈ ਅੱਗੇ?
ਹਾਂ, ਦੇਖੋ, ਮੇਰਾ ਜਿਹੜਾ ਸੰਬੰਧ ਹੈ ਜੀ ਉਹ ਹੈਗਾ ਜਿਹੜਾ ਮੈਡੀਕਲ ਰਿਸਪੋਂਸ ਸਿਸਟਮ ਹੈ, ਉਹ ਮੈਂ ਸਟੈਬਲਿਸ਼ ਕੀਤਾ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਠੀਕ ਹੈ, ਮੈਂ ਜ਼ਰੂਰ ਜਿਹੜੀ ਫੀਡਬੈਕ ਹੈ ਉਹ ਟਰਾਂਸਪੋਰਟ ਡਿਪਾਰਟਮੈਂਟ ਨੂੰ ਔਰ ਪੁਲਿਸ ਡਿਪਾਰਟਮੈਂਟ ਨੂੰ ਸਾਰਿਆਂ ਨੂੰ, ਉਹ ਵੀ ਅਸੀਂ ਐਗਜ਼ਾਮਨ ਕਰਾਂਗੇ ਜੀ। ਲੇਕਿਨ ਇਹ ਕਿਉਂਕਿ ਲੋਕਲ ਬੱਸ ਸੀਗੀ ਜਿਹੜੀ ਸਨੌਰ ਤੋਂ ਆ ਰਹੀ ਸੀ, ਮੈਨੂੰ ਲੱਗਦਾ ਨਹੀਂ ਕੋਈ ਲੰਬੇ ਰੂਟ ਦੀ ਬੱਸ ਨਹੀਂ ਸੀ ਕਿ ਬੰਦਾ ਸਵੇਰੇ ਗਿਆ ਸ਼ਾਮ ਨੂੰ ਆ ਰਿਹਾ ਸੀਗਾ, ਕੋਈ ਇੱਦਾਂ ਦੀ ਗੱਲ ਲੱਗਦੀ ਨਹੀਂ ਹੈ। ਬਟ ਸਟਿਲ ਜਿਹੜੇ ਸਾਰੇ ਫੈਕਟਰਸ ਹੈਗੇ ਆ, ਉਹਦੇ 'ਚ ਅਸੀਂ ਜਿਹੜੇ ਹੈਗੇ ਆ ਨਾ, ਜਿਹਨੂੰ ਡਾਰਕ ਸਪੋਟਸ ਕਹਿੰਦੇ ਹਾਂ ਅਸੀਂ, ਜਿਹੜੇ ਐਕਸੀਡੈਂਟ ਪ੍ਰੋਨ ਆ, ਉਹਨਾਂ ਦੀ ਵੀ ਸਾਰੀ ਸਟੱਡੀ ਕਰ ਰਹੇ ਹਾਂ। ਜਿਹੜੇ ਹਿਊਮਨ ਫੈਕਟਰਸ ਹੈ ਜਾਂ ਜਿਹੜੇ ਵਹੀਕਲ ਨਾਲ ਰਿਲੇਟਡ ਹੈ, ਵੀ ਗੱਡੀਆਂ ਵੀ ਅਪ ਟੂ ਡੇਟ ਹੋਣ ਅਤੇ ਬੰਦਿਆਂ ਦੇ ਵਿੱਚ ਫਟੀਗ ਫੈਕਟਰ ਨਾ ਹੋਵੇ, ਉਹਨਾਂ ਦੇ ਰੈਸਟ ਕਰਨ ਦੀ ਜਗ੍ਹਾ ਹੋਵੇ, ਉਹਨਾਂ ਨੂੰ ਪ੍ਰੋਪਰ ਛੁੱਟੀਆਂ ਹੋਣ। ਆਲਰੇਡੀ ਵੀ ਕਰ ਰਹੇ ਹਾਂ, ਬਟ ਉਹ ਵੀ ਅਸੀਂ ਕਰਾਂਗੇ।
ਮੌਕੇ ਤੇ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਯਾਦਵਿੰਦਰ, ਉੱਥੇ ਪਹੁੰਚਦੇ ਨੇ, ਉਹਨਾਂ ਵੱਲੋਂ ਕਿਹਾ ਕਿ ਅੱਧਾ ਘੰਟਾ ਅਸੀਂ ਕਾਲ ਕਰੀ ਗਏ ਸੜਕ ਸੁਰੱਖਿਆ ਫੋਰਸ ਵਾਲਿਆਂ ਨੇ ਫੋਨ ਚੱਕਿਆ ਪਰ ਪਹੁੰਚੇ ਨਹੀਂ ਹੈਗੇ ਜੀ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੈ ਕੇ ਆਏ ਨੇ।
ਹਾਂ, ਮੈਂ ਤੁਹਾਡੇ ਸਾਹਮਣੇ ਪੇਸ਼ੈਂਟਸ ਦੇ ਅਟੈਂਡੈਂਟ ਨਾਲ ਗੱਲ ਕਰਕੇ ਆਇਆ ਜੀ। ਮਤਲਬ ਜਦੋਂ ਜਿਹੜਾ ਕੋਈ ਪੇਸ਼ੈਂਟ ਦਾ ਅਟੈਂਡੈਂਟ ਹੁੰਦਾ ਨਾ ਜੀ, ਕਈ ਵਾਰੀ ਜਦੋਂ ਇੱਕ ਤਾਂ ਜਿਹੜੀ ਬਲੀਡਿੰਗ ਹੁੰਦੀ ਆ, ਉਸ ਵੇਲੇ ਪੇਸ਼ੈਂਟ ਟੈਰੀਫਾਈਡ ਹੁੰਦਾ, ਉਦੋਂ ਅਗਲੇ ਨੂੰ ਆਪਾਂ ਨੂੰ 5 ਮਿੰਟ ਵੀ ਐਂ ਲੱਗਦਾ ਹੁੰਦਾ ਕਿ ਬਹੁਤ ਹੋ ਗਏ। ਸੜਕ ਸੁਰੱਖਿਆ ਫੋਰਸ ਵਾਲੇ ਹਰ 15-20 ਕਿਲੋਮੀਟਰ 'ਤੇ ਖੜ੍ਹੇ ਹੋਏ ਆ ਔਰ ਉਹ ਆਏ ਆ ਔਰ ਅਲਟੀਮੇਟਲੀ ਉਹੀ ਲੈ ਕੇ ਆਏ ਆ ਜੀ, ਉਹੀ ਲੈ ਕੇ ਆਏ, ਉਹੀ ਲੈ ਕੇ ਆਏ।
ਸਰ, ਇੱਕ ਜਿਹੜਾ ਰੋਡ ਦੇ ਉੱਪਰ ਟਿੱਪਰ ਖੜਾ ਸੀਗਾ ਜੀ ਮੌਜੂਦ ਉਸ ਟਾਈਮ ਜਿਹੜੀ ਐਕਸੀਡੈਂਟ ਹੋਇਆ ਹੈਗਾ ਜਦੋਂ, ਉਹ ਲੱਗਦਾ ਨਹੀਂ ਹੈ ਕਿ ਜਿਹੜੇ ਆਪਣੀ ਟ੍ਰੈਫਿਕ ਦੀ ਜਾਂ ਕੁਛ ਜਿਹੜੇ ਡੀਟੀਓ ਦੀ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਕਿ ਅਜਿਹੇ ਜਿਹੜੇ ਟਰੱਕ ਟਿੱਪਰਾਂ ਦੇ ਉੱਪਰ
ਇਹਦੇ 'ਚ ਤਕਰੀਬਨ ਜੀ ਜੀ ਉਹ ਮੈਂ ਤੁਹਾਨੂੰ ਕਿਹਾ ਨਾ ਜੀ, ਜਿਹੜੇ ਬਾਕੀ ਸਾਰੇ ਫੈਕਟਰਸ ਆ, ਉਹਨਾਂ ਦੀ ਪ੍ਰੋਪਰ ਇਨਕੁਆਇਰੀ ਹੋ।
ਸਰ, ਤੁਸੀਂ ਕਿਹਾ ਫ੍ਰੀ ਟ੍ਰੀਟਮੈਂਟ ਇੰਸ਼ੋਰ ਕਰਾਂਗੇ। ਰਾਜਿੰਦਰਾ 'ਚ ਹਲੇ ਵੀ ਨਾਨ ਈਡੀਐਲ ਦੀ ਈਡੀਐਲ ਵੀ ਨਹੀਂ ਮੈਡੀਸਨ ਜਿਹੜੀ ਅਵੇਲੇਬਲ ਹੈਗੀ ਹੈ। 26 ਜਨਵਰੀ ਨੂੰ ਚੀਫ ਮਿਨਿਸਟਰ, ਜਿਹਨਾਂ ਦਾ ਤੁਸੀਂ ਨਾਮ ਲੈ ਰਹੇ ਸੀ, ਉਹਨਾਂ ਨੇ ਕਿਹਾ ਸੀ ਵੀ ਇੰਸ਼ੋਰ ਕਰਾਂਗੇ। ਈਡੀਐਲ, ਨਾਨ ਈਡੀਐਲ ਪਰਚੇਜ ਨਹੀਂ, ਈਡੀਐਲ ਦੀ ਵੀ ਬੇਸਿਕ ਮੈਡੀਸਨ ਪੈਂਟਾਪ੍ਰੋਜ਼ੋਲ ਆ ਸਿੰਪਲ ਮੈਡੀਸਨ ਨਹੀਂ ਹੈਗੀ ਹੈ।
ਨਹੀਂ, ਆਪਣੇ ਕੋਲ ਸਾਰੀਆਂ ਈਡੀਐਲ ਅਵੇਲੇਬਲ ਹੈ ਜੀ।
ਈਡੀਐਲ ਸਰ ਹੈਗੀ ਅਵੇਲੇਬਲ, ਈਡੀਐਲ 200 ਦੇ ਕਰੀਬ ਅਵੇਲੇਬਲ ਹੈਗੀਆਂ, ਨਾਨ ਈਡੀਐਲ ਦਾ ਟੈਂਡਰ ਹੋਇਆ।
ਕਿੰਨੇ ਕਿੰਨੇ ਅਵੇਲੇਬਲ ਹੈ ਜੀ? 200 ਪਲੱਸ ਈਡੀਐਲ ਅਵੇਲੇਬਲ ਹੈ ਜੀ ਇਹਨਾਂ ਕੋਲ, 200 ਤੋਂ ਵੱਧ ਈਡੀਐਲ ਅਵੇਲੇਬਲ ਹੈ ਔਰ ਨਾਨ ਈਡੀਐਲ ਵਾਸਤੇ ਇਹਨਾਂ ਕੋਲ ਫੰਡਸ ਵੀ ਹੈਗੇ ਆ ਜੀ।
ਅੱਛਾ ਜੀ।
ਜੇ ਨਹੀਂ ਹੋਵੇ ਤਾਂ ਇਹ ਨਹੀਂ ਕਿ ਦਵਾਈ ਨਹੀਂ ਇਹਨਾਂ ਕੋਲ। ਨਾਨ ਈਡੀਐਲ ਦਾ ਇੱਕ ਟਰਮ ਐਕਚੁਅਲੀ ਜਿਹੜੀ ਹੈਗੀ ਆ, ਹੁਣ ਰੀਸੈਂਟਲੀ ਇਹਨਾਂ ਨੇ ਕੋਇਨ ਕਰ ਲਈ ਆ। ਅਸੀਂ ਮੈਜੋਰਟੀ ਮੈਡੀਸਨ ਈਡੀਐਲ 'ਚ ਲੈ ਕੇ ਆ ਰਹੇ ਹਾਂ। ਉਹਦੀ ਵੀ ਜਿਹੜੀਆਂ ਇਹਨਾਂ ਦਾ ਇੱਕ ਪੈਟਰਨ ਜਿਹੜਾ ਯੂਜ਼ ਆ ਮੈਡੀਸਨ ਦਾ, ਉਹ ਇਹਨਾਂ ਨੇ ਆਪ ਨੇ ਲੋਕਲ ਜਿਹੜੀ ਅਥਾਰਟੀਜ਼ ਹੈਗੀਆਂ, ਉਹਨਾਂ ਨੇ ਸਟੱਡੀ ਕਰਨਾ ਵੀ ਕਿਹੜੀ ਕਿਹੜੀ ਦਵਾਈਆਂ ਦੀ ਹੋਰ ਲੋੜ ਪੈਂਦੀ ਆ, ਉਹ ਖਰੀਦ ਕੇ ਰੱਖਣੀਆਂ ਉਹਨਾਂ ਨੇ, ਮਤਲਬ ਉਹ ਵੀ ਸਟੋਰ 'ਚ ਹੋਣਗੀਆਂ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਜਿਹਨਾਂ ਕੋਲ ਫੰਡਸ ਹੈਗੇ ਜੀ, they can purchase it. ਜੇ ਕੋਈ ਸਪੈਸੀਫਿਕ ਮੈਨੂੰ ਤੁਸੀਂ ਦੱਸੋਗੇ ਵੀ ਆਹ ਐਗਜ਼ਾਮਪਲ ਹੈਗੀ, then I will take action.
Doctor ਸਾਹਿਬ, ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀਗਾ, ਕਹਿੰਦੇ ਇੱਕ ਚੱਕੀ ਦੇ ਉੱਪਰ ਬੱਚੀ ਵੱਲੋਂ ਚਾਕਲੇਟ ਵੇਚੀ ਗਈ ਸੀ, ਜਿਹਦਾ ਮਾਮਲਾ ਸਾਹਮਣੇ ਆਇਆ, ਕਾਫੀ ਭਖਿਆ ਹੋਇਆ ਹੈਗਾ ਕਿ ਉਹ ਸਿਹਤ ਵਿਭਾਗ ਦੀ ਟੀਮ ਉੱਥੇ ਜ਼ਰੂਰ ਜੀ ਸੈਂਪਲ ਭਰੇ ਗਏ ਨੇ, ਪਰ ਲੋਕਾਂ ਨੇ ਦਿਖਾਇਆ ਕਿ ਉਹ ਸਾਰੀ ਚੀਜ਼ਾਂ ਐਕਸਪਾਇਰ ਵੇਚ ਰਿਹਾ ਹੈਗਾ ਜੀ। ਮਤਲਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਉੱਪਰ, ਕਿਉਂਕਿ ਜਿਹੜੇ ਅਜਿਹੇ ਬੰਦੇ ਜਿਹੜੇ ਮਤਲਬ ਐਕਸਪਾਇਰੀ ਚੀਜ਼ਾਂ ਵੇਚ ਰਹੇ ਨੇ?
ਇੱਕ ਤੁਹਾਡੇ ਇੱਥੇ ਪਹਿਲਾਂ ਦੀਵਾਲੀ 'ਤੇ ਹੋਇਆ ਸੀਗਾ ਜੀ ਸਾਡਾ, ਉਹਦੇ 'ਚ ਇੱਕ ਇੰਸਪੈਕਟਰ ਵੀ ਇਨਵੋਲਵ ਸੀਗਾ। ਉਹਦੇ 'ਤੇ ਨਾਨ ਬੇਲੇਬਲ ਧਾਰਾ ਲੱਗ ਕੇ ਜਿਹੜੇ ਸੀ ਜਿਹਨਾਂ ਨੇ ਪਨੀਰ ਵੇਚਿਆ ਸੀਗਾ। ਉਸ ਤੋਂ ਬਾਅਦ ਇੱਕ ਬੱਚੀ ਦੀ ਕੇਕ ਨਾਲ ਹੋਈ ਸੀ। ਮੈਂ ਉਸ ਵੇਲੇ ਜਿਹੜੀ ਔਨਲਾਈਨ ਜਿੰਨੇ ਵੀ ਤੁਹਾਡੇ ਜਿਨ੍ਹਾਂ ਨੇ ਸਪਲਾਈ ਕੀਤਾ ਸੀ, ਜਿੱਥੋਂ ਬਣ ਕੇ ਆਇਆ ਸੀਗਾ, ਉਹਦੀ ਸਾਰੀ ਜਾਂਚ ਹੋ ਰਹੀ ਹੈ ਜੀ। ਉਹਨਾਂ ਦੇ ਵਿੱਚ ਵੀ ਪੁਲਿਸ ਕੇਸ ਰਜਿਸਟਰ ਹੋਇਆ। ਇਹਦੇ 'ਚ ਮੈਂ ਐਕਸ਼ਨ ਬਹੁਤ ਸਟ੍ਰਿਕਟ ਲਊਂਗਾ ਜੀ, ਐਕਸ਼ਨ ਬਹੁਤ।
ਕਿਉਂਕਿ ਅੱਜ ਧਰਨਾ ਵੀ ਲਗਾਇਆ ਗਿਆ ਸੀ ਸਰ ਉੱਥੇ ਨਾ ਉਹਨਾਂ ਲੋਕ।
ਨਹੀਂ, ਧਰਨਾ ਤਾਂ ਚਲੋ ਦੇਖੋ, ਮੇਰੀ ਸਭ ਨੂੰ ਬੇਨਤੀ ਹੈ ਜੀ ਕਿ ਧਰਨੇ ਤੋਂ ਪਹਿਲਾਂ ਇੱਕ ਵਾਰੀ ਮੈਨੂੰ ਮਿਲ ਲਓ, ਦੱਸ ਦਿਓ ਮੈਨੂੰ, ਕਿਉਂਕਿ ਮੈਂ ਜਿਵੇਂ ਅੱਜ ਐਕਸੀਡੈਂਟ ਹੋਇਆ, ਮੈਨੂੰ ਕਿਸੇ ਨੇ ਕਿਹਾ ਥੋੜ੍ਹੀ ਆ। ਮੈਂ ਤਾਂ ਜਦੋਂ ਮੇਰੇ ਕੋਲ ਸਾਡੇ ਨਿਊਜ਼ ਟਰੈਕ ਦੇ ਵਿੱਚ ਇਨਫੋਰਮੇਸ਼ਨ ਆਉਂਦੀਆਂ, I act immediately. ਮੇਰੇ ਕੋਲ ਜਿਹੜੀ ਚਾਕਲੇਟ ਵਾਲੀ ਵੀ ਆਈ ਸੀ, ਕੇਕ ਵਾਲੀ ਵੀ ਆਈ ਸੀ, ਮੈਂ ਇਮੀਡੀਏਟ ਐਕਸ਼ਨ ਲੈਂਦਾ ਜੀ ਉਹਦੇ 'ਚ। ਜਿੰਨੀਆਂ ਵੀ ਕੰਸਰਨਡ ਅਥਾਰਟੀਜ਼ ਆ, ਆਈ ਆਲਰੇਡੀ ਆਰਡਰਡ ਕਿ ਉਹਦੇ ਸਾਰੇ ਟੈਸਟ ਕਰੋ, ਸੈਂਪਲ ਟੈਸਟ ਕਰੋ ਔਰ ਚਾਕਲੇਟ ਜਿਹੜਾ ਜਿੱਥੋਂ ਬਣ ਕੇ ਆਇਆ ਉੱਥੋਂ ਲੈ ਕੇ ਰਸਤੇ 'ਚ ਸਾਰਾ ਐਕਸਪਾਇਰਡ ਹੈ। ਦੂਜਾ, ਐਕਸਪਾਇਰੀ ਦੇ ਨਾਲ ਬੰਦਾ ਬਿਮਾਰ ਨਹੀਂ ਹੁੰਦਾ ਜੀ। ਜੇ ਐਕਸਪਾਇਰ ਹੋ ਜਾਏ ਨਾ, ਉਹਦਾ ਇੰਨਾ ਕੁਛ ਉਹਦਾ ਕੋਈ ਰਿਐਕਸ਼ਨ ਨਹੀਂ ਹੋ ਜਾਂਦਾ ਉਹਦੇ ਨਾਲ। ਉਹ ਇੱਕ that is the ideal time ਅਤੇ ਉਹਦੇ 'ਚ ਕੋਈ ਨਾ ਕੋਈ ਕੰਟੈਮੀਨੇਸ਼ਨ ਨਾਲ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਸਾਰੀ ਸਟੱਡੀ।